ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਰਾਜੇ, ਜਿਵੇਂ ਤੁਹਾਨੂੰ ਪਤਾ, ਆਪਾਂ ਕਰ ਰਹੇ ਹਾਂ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ ਤੇ ਅੱਜ ਆਪਣਾ ਲੈਕਚਰ ਨੰਬਰ ਚੌਵੀ ਹੈ ਤੇ ਜਿਹਦੇ ਵਿੱਚ ਆਪਾਂ ਪੜ੍ਹਾਂਗੇ ਸੂਫੀ ਕਵੀ ਸ਼ਾਹ ਹੁਸੈਨ ਜੀ ਬਾਰੇ। ਪਹਿਲਾਂ ਆਪਾਂ ਬਾਬਾ ਫਰੀਦ ਜੀ ਬਾਰੇ ਪੜ੍ਹਿਆ ਸੀ ਰਾਜੇ, ਤੇ ਉਸ ਤੋਂ ਪਹਿਲਾਂ ਆਪਾਂ ਪੜ੍ਹਿਆ ਸੀ ਸੂਫੀ ਕਾਵਿ ਧਾਰਾ ਬਾਰੇ, ਠੀਕ ਹੈ ਰਾਜੇ, ਸੂਫੀ ਕਾਵਿ ਧਾਰਾ ਕੀ ਹੈ। ਤੇ ਹਾਂਜੀ ਰਾਜੇ, ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਰਾਜੇ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ। ਤੇ ਰਾਜੇ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਆਪਣੇ ਕਮੈਂਟ ਕਰ ਦਿਆ ਕਰੋ ਰਾਜੇ, ਤੇ ਵੀਡੀਓ ਨੂੰ ਅੱਗੇ ਆਪਣੇ ਫਰੈਂਡਸ ਤਾਈਂ ਵੀ ਸ਼ੇਅਰ ਕਰਦਿਆ ਕਰੋ ਕਰਦਿਆ ਕਰੋ ਤਾਂ ਜੋ ਹਰ ਇੱਕ ਨੂੰ ਵੀਡੀਓ ਮਿਲ ਸਕੇ ਤੇ ਸਾਰੇ ਆਪਣੀ ਸਟੱਡੀ ਵਧੀਆ ਕਰ ਸਕਣ। ਹਾਂਜੀ ਰਾਜੇ, ਹੁਣ ਆਪਾਂ ਪੜ੍ਹਦੇ ਹਾਂ ਸ਼ਾਹ ਹੁਸੈਨ ਬਾਰੇ। ਹਾਂਜੀ ਰਾਜੇ, ਸ਼ਾਹ ਹੁਸੈਨ ਰਾਜੇ, ਇਹਨਾਂ ਦਾ ਜਨਮ ਕਦੋਂ ਮੰਨਿਆ ਜਾਂਦਾ? ਸ਼ਾਹ ਹੁਸੈਨ ਜੀ ਪੰਦਰਾਂ ਸੌ ਉਨਤਾਲੀ ਤੋਂ ਪੰਦਰਾਂ ਸੌ ਤਰਾਨਵੇਂ ਈਸਵੀ ਤਾਈਂ ਜਿਹੜਾ ਕਾਵਿ ਧਾਰਾ ਦਾ ਅਗਲਾ ਪ੍ਰਮੁੱਖ ਕਵੀ ਸੀ, ਠੀਕ ਹੈ। ਇਹਨਾਂ ਦਾ ਸਮਾਂ ਕਿੰਨਾ ਸੀ ਰਾਜੇ? ਪੰਦਰਾਂ ਸੌ ਉਨਤਾਲੀ ਤੋਂ ਤਰਾਨਵੇਂ। ਰਾਜੇ, ਤੇ ਇੱਕ ਵੈਰੀ ਇੰਪੋਰਟੈਂਟ ਤੇ ਟ੍ਰਿਕ ਨਾਲ ਯਾਦ ਕਰਨ ਵਾਲੀ ਗੱਲ ਹੈ, ਪੰਦਰਾਂ ਸੌ ਉਨਤਾਲੀ ਜੇ ਕਿਸੇ ਨੂੰ ਨਾ ਯਾਦ ਰਵੇ ਤੇ ਉਸ ਤੋਂ ਬਾਅਦ ਇਹਦਾ ਉਲਟਾ ਕਰ ਲੈਣਾ ਰਾਜੇ, ਪੰਦਰਾਂ ਸੌ ਤਰਾਨਵੇਂ। ਇਹ ਕੀਤਾ ਸ਼ਾਹ ਹੁਸੈਨ ਜੀ ਦਾ ਸਮਾਂ, ਠੀਕ ਹੈ। ਯਾਦ ਰੱਖਿਓ ਜੀ, ਇੰਪੋਰਟੈਂਟ ਕੁਐਸਚਨ ਹੈ, ਇਹਨਾਂ ਦਾ ਸਮਾਂ ਜਾਂ ਕਾਲ ਕਿੰਨਾ ਟਾਈਮ ਸੀ, ਪੰਦਰਾਂ ਸੌ ਉਨਤਾਲੀ ਤੋਂ ਪੰਦਰਾਂ ਸੌ ਤਰਾਨਵੇਂ, ਠੀਕ ਹੈ ਰਾਜੇ। ਮੌਲਾ ਬਖਸ਼ ਕੁਸ਼ਤਾ ਅਨੁਸਾਰ ਆਪ ਨੇ ਫਾਰਸੀ ਵਿੱਚ ਵੀ ਕਾਵਿ ਰਚਨਾਵਾਂ ਕੀਤੀਆਂ ਹਨ, ਠੀਕ ਹੈ ਰਾਜੇ। ਸ਼ਾਹ ਹੁਸੈਨ ਦੀਆਂ ਕਾਫੀਆਂ ਰਾਗਾਂ ਵਿੱਚ ਵੀ ਹੈ, ਠੀਕ ਹੈ ਰਾਜੇ। ਉਸਨੇ ਕੁਝ ਸ਼ਬਦ ਤੇ ਕੁਝ ਸ਼ਲੋਕ ਵੀ ਲਿਖੇ ਹਨ, ਠੀਕ ਹੈ ਰਾਜੇ। ਇਸ ਦੇ ਵਿੱਚ ਬਿਰਹਾ ਦਾ ਰੰਗ ਵਧੇਰੇ, ਇਸ ਕਰਕੇ ਇਸ ਨੂੰ ਬਿਰਹਾ ਦਾ ਕਵੀ ਵੀ ਕਿਹਾ ਜਾਂਦਾ ਹੈ। ਉਸ ਵੀ ਮਤਲਬ ਉਹਦੀਆਂ ਜਿਹੜੀਆਂ ਰਚਨਾਵਾਂ ਰਾਜੇ, ਉਹਦੇ ਵਿੱਚ ਜਿਹੜਾ ਬਿਰਹਾ ਦਾ ਰੰਗ ਵਧੇਰੇ ਆ, ਇਸੇ ਕਰਕੇ ਉਹਨੂੰ ਬਿਰਹੋ ਦਾ ਕਵੀ ਵੀ ਕਿਹਾ ਜਾਂਦਾ, ਠੀਕ ਹੈ। ਬਾਬਾ ਫਰੀਦ ਜੀ ਨੂੰ ਵੀ ਕਿਹਾ ਜਾਂਦਾ ਸੀ ਤੇ ਇਹਨਾਂ ਨੂੰ ਵੀ। ਤੇ ਸੋਲ੍ਹਵੀਂ ਸਦੀ ਦੇ ਕਿਹੜੇ ਦੂਸਰੇ ਸੂਫੀ ਸਾਧਕ ਹਨ। ਪਹਿਲੇ ਕੌਣ ਸੀ ਰਾਜੇ ਆਪਣੇ? ਬਾਬਾ ਫਰੀਦ ਜੀ ਤੇ ਦੂਸਰੇ ਜਿਹੜੇ ਆਪਣੇ ਸ਼ਾਹ ਹੁਸੈਨ, ਠੀਕ ਹੈ ਰਾਜੇ। ਹਾਂਜੀ ਰਾਜੇ, ਹੁਣ ਇਹਨਾਂ ਦਾ ਜਨਮ ਦੇਖਦੇ ਹਾਂ। ਹਾਂਜੀ ਰਾਜੇ, ਇਹਨਾਂ ਦਾ ਜਨਮ ਵੈਸੇ ਤਾਂ ਪੰਦਰਾਂ ਸੌ ਉਨਤਾਲੀ ਮੰਨਦੇ ਆ, ਪਰ ਕਿਸੇ ਕਿਤੇ ਅਠੱਤੀ ਵੀ ਮਿਲਦਾ। ਕਿੱਥੇ ਹੋਇਆ? ਲਾਹੌਰ ਵਿਖੇ, ਠੀਕ ਹੈ ਰਾਜੇ। ਇਹਨਾਂ ਦੇ ਪਿਤਾ ਜੀ ਦਾ ਕੀ ਨਾਮ ਸੀ? ਸ਼ੇਖ ਉਸਮਾਨ, ਠੀਕ ਹੈ। ਜਿਹੜੇ ਸ਼ੇਖ ਉਸਮਾਨ ਸੀ, ਪਹਿਲਾਂ ਹਿੰਦੂ ਰਾਜਪੂਤ ਸੀਗੇ, ਠੀਕ ਹੈ ਜੀ, ਜਿਨ੍ਹਾਂ ਨੇ ਹਮਾਯੂੰ ਦੇ ਸਮੇਂ ਇਸਲਾਮ ਧਾਰਨ ਕਰ ਲਿਆ ਸੀ। ਪਹਿਲਾਂ ਉਹ ਹਿੰਦੂ ਰਾਜਪੂਤ ਸੀ, ਬਾਅਦ ਵਿੱਚ ਇਹਨਾਂ ਨੇ ਕੀ ਹੈ, ਹਮਾਯੂੰ ਦਾ ਸਮਾਂ ਸੀ ਜਦੋਂ, ਉਦੋਂ ਇਸਲਾਮ ਧਾਰਨ ਕਰ ਲਿਆ ਸੀ। ਹਾਂਜੀ ਰਾਜੇ, ਬਾਅਦ ਵਿੱਚ ਕੀ ਉਹਨਾਂ ਨੇ ਇਸਲਾਮ ਧਾਰਨ ਕਰ ਲਿਆ ਸੀ। ਸ਼ਾਹ ਹੁਸੈਨ ਜੀ ਨੂੰ ਹੋਰ ਵੀ ਕਈ ਨਾਵਾਂ ਨਾਲ ਜਾਣਿਆ ਜਾਂਦਾ। ਕਿਹੜੇ ਕਿਹੜੇ ਨਾਮ? ਇੱਕ ਤਾਂ ਰਾਜੇ ਸ਼ਾਹ ਹੁਸੈਨ, ਲਾਲ ਹੁਸੈਨ ਜਾਂ ਮਾਧੋ ਲਾਲ ਦੇ ਨਾਮ ਨਾਲ ਇਹਨਾਂ ਨੂੰ ਜਾਣਿਆ ਜਾਂਦਾ, ਠੀਕ ਹੈ ਰਾਜੇ। ਇਹਨਾਂ ਤਿੰਨਾਂ ਨਾਵਾਂ ਨਾਲ ਵੀ ਇਹਨੂੰ ਜਾਣਿਆ ਜਾਂਦਾ ਤੇ ਪੇਪਰ ਵਿੱਚ ਕੁਐਸਚਨ ਆਉਂਦਾ ਵੀ ਹੁੰਦਾ, ਇਹਦੇ ਤੇ ਇੰਪੋਰਟੈਂਟ ਲਿਖ ਲਿਓ, ਠੀਕ ਹੈ ਜੀ। ਹਾਂਜੀ, ਬਾਬਾ ਬੁੱਧ। ਸ਼ਾਹ ਹੁਸੈਨ ਦਾ ਪਿੱਛਾ ਢੱਡੇ ਰਾਜਪੂਤਾਂ ਨਾਲ ਜੋੜਿਆ ਜਾਂਦਾ, ਜਿਸ ਦਾ ਗੋਤ ਸੀ ਕਲਸਰਾਏ, ਠੀਕ ਹੈ ਰਾਜੇ। ਇਹਨਾਂ ਦਾ ਜਿਹੜਾ ਗੋਤ ਸੀਗਾ ਕਲਸਰਾਏ ਸੀਗਾ ਤੇ ਇਹਨਾਂ ਦਾ ਪਿਛਲਾ ਜਿਹੜਾ ਰਾਜਪੂਤਾਂ ਨਾਲ ਪਿੱਛਾ, ਮਤਲਬ ਵੀ ਕਹਿ ਦਿੰਦੇ ਆ ਜਿਹੜੇ ਪਹਿਲਾਂ ਵਾਲੇ ਇਹਨਾਂ ਦੇ ਵੱਡ ਵਡੇਰੇ ਸੀ, ਉਹਨਾਂ ਨੂੰ ਪਿੱਛਾ ਕਹਿ ਦਿੰਦੇ ਆ, ਢੱਡੇ ਰਾਜਪੂਤਾਂ ਨਾਲ ਜੋੜਿਆ ਜਾਂਦਾ, ਠੀਕ ਹੈ ਰਾਜੇ। ਤੇ ਇਹਨਾਂ ਦਾ ਪਹਿਲਾ ਨਾਮ ਵੀ ਜਿਹੜਾ ਕਲਸਰਾਏ ਸੀ, ਇਹਨਾਂ ਦੇ ਗੋਤ ਤੇ ਸੀ, ਠੀਕ ਹੈ ਜੀ। ਇਹਨਾਂ ਜਿਹੜਾ ਖਾਨਦਾਨੀ ਕਿੱਤਾ ਸੀ ਜੁਲਾਹੇ ਸੀ ਰਾਜੇ ਇਹ। ਹਾਂਜੀ, ਹਾਂ, ਲਿਖਦੇ ਇੱਕ ਇਹਦੇ ਵਿੱਚ ਆਪਣੀ ਰਚਨਾ ਵਿੱਚ ਇਹ, ਨਾਮ ਹੁਸੈਨ ਤੇ ਜਾਤ ਜੁਲਾਹੇ, ਗਾਲੀਆਂ ਦਿੰਦੀਆਂ ਤਾਣੀਆਂ ਵਾਲੀਆਂ, ਠੀਕ ਹੈ ਰਾਜੇ। ਇਹਨਾਂ ਨੇ ਲਿਖਿਆ ਹੋਇਆ ਆਪਣੇ ਬਾਰੇ। ਸ਼ਾਹ ਹੁਸੈਨ ਆਪਣੇ ਮੁੱਢਲੇ ਵਰ੍ਹਿਆਂ ਵਿੱਚ ਸ਼ਰੀਅਤ ਦਾ ਜਿਹੜਾ ਪੂਰਨ ਤੌਰ ਤੇ ਪਾਬੰਦੀ ਸੀ। ਹਾਂਜੀ ਰਾਜੇ, ਜਿਹੜਾ ਸ਼ਾਹ ਹੁਸੈਨ ਸੀ ਮੁੱਢਲੇ ਵਰ੍ਹਿਆਂ 'ਚ ਸ਼ਰੀਅਤ ਦਾ ਪੂਰਨ ਤੌਰ ਤੇ ਮਤਲਬ ਵੀ ਪਾਬੰਦ ਸੀ ਪੂਰਾ, ਮਤਲਬ ਉਹਨਾਂ ਦੇ ਢੰਗਾਂ ਨੂੰ ਮੰਨਦਾ ਸੀ, ਨਿਯਮਾਂ ਨੂੰ ਮੰਨਦਾ ਸੀ। ਪਰੰਤੂ ਬਾਅਦ ਵਿੱਚ ਇਹ ਜਿਹੜਾ ਸ਼ਰੀਅਤ ਦੇ ਵਿਰੋਧੀ ਹੋ ਗਏ, ਠੀਕ ਹੈ ਜੀ। ਤੇ ਇਹਨਾਂ ਨੇ ਬਾਅਦ ਵਿੱਚ ਸ਼ਰੀਅਤ ਦੇ ਬੰਧਨਾਂ ਨੂੰ ਤਿਆਗ ਕੇ ਤੇ ਸੂਫੀ ਬਣ ਗਏ ਸੀ। ਪਹਿਲਾਂ ਇਹ ਸ਼ਰੀਅਤ ਦੇ ਸਾਰੇ ਬੰਧਨਾਂ ਨੂੰ ਮੰਨਦੇ ਸੀ, ਵਿੱਚ ਉਹਨਾਂ ਦੇ ਨਿਯਮਾਂ ਨੂੰ ਚੰਗੀ ਤਰ੍ਹਾਂ ਮੰਨਦੇ ਸੀ, ਫਿਰ ਇਹ ਉਹਨਾਂ ਦੇ ਵਿਰੋਧੀ ਹੋ ਗਏ। ਫਿਰ ਇਹਨਾਂ ਨੇ ਸ਼ਰੀਅਤ ਨੂੰ ਤਿਆਰ ਹੀ ਤਿਆਗ ਦਿੱਤਾ ਤੇ ਸੂਫੀ ਬਣ ਗਿਆ, ਠੀਕ ਹੈ ਨਾ ਜੀ। ਸ਼ਾਹ ਹੁਸੈਨ ਜੀ ਨੇ ਦਸ ਸਾਲ ਦੀ ਉਮਰ ਵਿੱਚ ਹੀ ਕੁਰਾਨ ਦੇ ਛੇ ਭਾਗ ਯਾਦ ਕਰ ਲਏ ਸੀ। ਕਿੰਨੇ ਸਾਲ ਦੀ ਉਮਰ ਵਿੱਚ? ਦਸ ਸਾਲ ਦੀ। ਕਈ ਵਾਰ ਰਾਜੇ ਪੁੱਛ ਲੈਂਦੇ ਹੁੰਦੇ ਕੁਐਸਚਨ, ਇਹ ਯਾਦ ਰੱਖ ਲਿਓ ਤੁਸੀਂ। ਕਿੰਨੇ ਸਾਲ ਦੀ ਉਮਰ? ਦਸ ਸਾਲ ਦੀ ਉਮਰ ਵਿੱਚ। ਹਾਂਜੀ, ਅੱਗੇ ਰਾਜੇ ਵੇਖਦੇ ਹਾਂ ਆਪਾਂ। ਸ਼ਾਹ ਹੁਸੈਨ ਜੀ ਸੰਵੇਦਨਸ਼ੀਲ ਅਤੇ ਸੂਫੀ ਕਵੀ ਸੀਗੇ, ਠੀਕ ਹੈ, ਸੰਵੇਦਨਸ਼ੀਲ ਸੀ, ਜਿਸ ਨੂੰ ਲਾਲ ਕੱਪੜੇ ਪਾਉਣ ਕਰਕੇ ਲਾਲ ਹੁਸੈਨ ਕਿਹਾ ਜਾਂਦਾ ਸੀ, ਠੀਕ ਹੈ। ਹਾਂਜੀ, ਜੇ ਆਪਾਂ ਨੂੰ ਕੁਐਸਚਨ ਆ ਜਾਂਦਾ ਪੇਪਰ 'ਚ, ਇਹਨਾਂ ਨੂੰ ਲਾਲ ਹੁਸੈਨ ਕਿਉਂ ਆਖਿਆ ਜਾਂਦਾ ਸੀ? ਤੇ ਲਾਲ ਕੱਪੜੇ ਪਾਉਣ ਕਰਕੇ। ਇੰਪੋਰਟੈਂਟ ਲਿਖ ਲਿਓ ਰਾਜੇ, ਇਹਨਾਂ ਦੇ ਕਈ ਕੁਐਸਚਨ ਆਪਣੇ ਪੇਪਰਾਂ ਵਿੱਚ ਪੁਰਾਣੇ 'ਚ ਮਿਲਦੇ ਆ। ਆਪਾਂ ਜਦੋਂ ਪੁਰਾਣੇ ਪੇਪਰ ਕਰਾਂਗੇ ਉਦੋਂ ਤੁਹਾਨੂੰ ਪਤਾ ਲੱਗ ਜਾਏਗਾ ਕਿਹੜੇ ਕਿਹੜੇ ਕੁਐਸਚਨ ਕਿੱਦਾਂ ਆਉਂਦੇ ਆਪਾਂ ਨੂੰ। ਹਾਂਜੀ, ਸ਼ਾਹ ਹੁਸੈਨ ਦੀ ਸ਼ਖਸੀਅਤ ਦਾ ਸਭ ਤੋਂ ਵੱਡਾ ਗੁਣ ਨਿਰਮਾਤਾ, ਮਤਲਬ ਉਹ ਨਿਮਰ ਸੁਭਾਅ ਵਾਲੇ ਸੀ, ਨਿਮਰਾ ਨਿਮਰਤਾ ਵਰਤਦੇ ਸੀ, ਇਸ ਲਈ ਉਹਨਾਂ ਦਾ ਵੱਡਾ ਗੁਣ ਆ ਜਿਹੜਾ ਨਿਰਮਾਤਾ, ਠੀਕ ਹੈ ਨਾ ਜੀ। ਜਿਸ ਕਾਰਨ ਉਹ ਆਪਣੇ ਆਪ ਨੂੰ ਕਹੇ ਹੁਸੈਨ ਫਕੀਰ ਨਿਮਾਣਾ, ਭਾਵ ਨਿਮਾਣਾ ਫਕੀਰ ਦੱਸਦਾ ਹੈ ਤੇ ਇਹਨਾਂ ਦੀ ਹਰ ਰਚਨਾ ਵਿੱਚ ਵੀ ਇਹੀ ਸ਼ਬਦ ਵਰਤਦੇ ਆ, ਠੀਕ ਹੈ ਰਾਜੇ। ਇਹ ਸ਼ਾਹ ਹੁਸੈਨ ਨੇ ਆਪਣੀ ਸੂਫੀ ਦਾ ਪ੍ਰਗਟਾਵਾ ਕਾਫੀਆ ਦੇ ਮਾਧਿਅਮ ਦੁਆਰਾ ਕੀਤਾ ਹੈ, ਠੀਕ ਹੈ ਜੀ। ਉਸ ਦੀਆਂ ਜਿਹੜੀਆਂ ਕਾਫੀਆ ਦਾ ਸਭ ਤੋਂ ਪੁਰਾਣਾ ਖਰੜਾ ਪੰਜਾਬ ਯੂਨੀਵਰਸਿਟੀ ਲਾਹੌਰ ਵਿਖੇ ਪਿਆ। ਹਾਂਜੀ, ਜਿਹੜਾ ਇਹਨਾਂ ਦੇ ਕਾਫੀਆਂ ਇਹਨਾਂ ਦਾ ਖਰੜਾ, ਮਤਲਬ ਇਹਨਾਂ ਦੀਆਂ ਸਾਰਾ ਰਚ ਕਾਫੀਆਂ ਦਾ ਰਚਨਾਵਾਂ ਜਿਹੜੀਆਂ ਪੰਜਾਬ ਯੂਨੀਵਰਸਿਟੀ ਲਾਹੌਰ ਵਿੱਚ ਪਈਆਂ। ਹਾਂਜੀ, ਇੱਥੇ ਯਾਦ ਰੱਖਣ ਵਾਲੀ ਗੱਲ ਆ, ਇਹਨਾਂ ਦਾ ਖਰੜਾ ਕਿੱਥੇ ਪਿਆ ਹੋਇਆ? ਪੰਜਾਬ ਯੂਨੀਵਰਸਿਟੀ ਲਾਹੌਰ ਦੇ ਵਿੱਚ, ਠੀਕ ਹੈ ਜੀ, ਜਿਸ ਵਿੱਚ ਪੰਤਾਲੀ ਕਾਫੀਆਂ ਦਰਜ ਹਨ। ਹਾਂਜੀ, ਉਸ ਤੋਂ ਬਾਅਦ ਰਾਜੇ ਕਹਿੰਦੇ ਪਿਆਰਾ ਸਿੰਘ ਪਦਮ ਅਨੁਸਾਰ ਇਹਨਾਂ ਦੀਆਂ ਜਿਹੜੀਆਂ ਇੱਕ ਸੌ ਉਣੰਜਾ ਕਾਫੀਆਂ ਤੇ ਮੋਹਨ ਸਿੰਘ ਦੀਵਾਨਾ ਅਨੁਸਾਰ ਇੱਕ ਸੌ ਤਰੇਹਠ ਮੰਨਦੇ ਆ ਤੇ ਸਤਵਿੰਦਰ ਸਿੰਘ ਕੋਹਲੀ ਜੀ ਇੱਕ ਸੌ ਸਤਾਰਾਂ ਦੱਸਦੇ ਆ ਤੇ ਸ਼ੀਤ ਸਿੰਘ ਜੂਈ ਸੌਰੀ ਜੀਤ ਸਿੰਘ ਸ਼ੀਤਲ ਜੀ ਡੇਢ ਸੌ ਕਹਿੰਦੇ, ਠੀਕ ਹੈ ਰਾਜੇ। ਪਰ ਵੈਰੀ ਇੰਪੋਰਟੈਂਟ ਜਿਹੜਾ ਮੰਨਿਆ ਜਾਂਦਾ ਮੋਹਨ ਸਿੰਘ ਦੀਵਾਨਾ ਅਨੁਸਾਰ ਜਿਹੜੀਆਂ ਇੱਕ ਸੌ ਤਰੇਹਠ, ਇਹਨਾਂ ਨੂੰ ਹੀ ਸਹੀ ਮੰਨਿਆ ਜਾਂਦਾ, ਠੀਕ ਹੈ ਰਾਜੇ। ਬਟ ਪੇਪਰ ਵਿੱਚ ਕਈ ਵਾਰੀ ਆਪਣੇ ਪੁੱਛ ਲਿਆ ਜਾਂਦਾ ਹੈ, ਪਿਆਰਾ ਸਿੰਘ ਪਦਮ ਅਨੁਸਾਰ ਕੁਐਸਚਨ ਬਣ ਜਾਂਦਾ, ਪਿਆਰਾ ਸਿੰਘ ਪਦਮ ਅਨੁਸਾਰ ਸ਼ਾਹ ਹੁਸੈਨ ਜੀ ਦੀਆਂ ਕਾਫੀਆਂ ਕਿੰਨੀਆਂ ਹਨ? ਡੇਢ ਸੌ ਹਨ, ਠੀਕ ਆ। ਜਾਂ ਸਤਵਿੰਦਰ ਸਿੰਘ ਕੋਹਲੀ ਅਨੁਸਾਰ ਸ਼ਾਹ ਹੁਸੈਨ ਜੀ ਦੀਆਂ ਕਾਫੀਆਂ ਇੱਕ ਸੌ ਸਤਾਰਾਂ ਤੇ ਜੀਤ ਸਿੰਘ ਸ਼ੀਤਲ ਅਨੁਸਾਰ ਡੇਢ ਸੌ, ਠੀਕ ਆ। ਤੇ ਬਟ ਰਾਜੇ ਇਹਨਾਂ ਦੀਆਂ ਸਹੀ ਮੰਨਿਆ ਜਾਂਦਾ ਇੱਕ ਸੌ ਤਰੇਹਠ ਕਾਫੀਆਂ, ਠੀਕ ਹੈ ਰਾਜੇ। ਹਾਂਜੀ, ਅੱਗੇ ਦੇਖਦੇ ਹਾਂ ਰਾਜੇ, ਕਾਫੀਆਂ ਦੇ ਵਿੱਚ ਇਹ ਨਿਮਰ ਨਿਮਾਣਾ ਸ਼ਬਦ ਵਰਤਦਾ। ਹਾਂਜੀ, ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਰਾਜੇ, ਇਹ ਨਿਮਾਣਾ ਸ਼ਬਦ ਦੀ ਵਰਤੋਂ ਕਰਦਾ ਤੇ ਨਿਮਰ ਸ਼ਬਦ ਦੀ ਵੀ ਵਰਤੋਂ ਕਰਦਾ ਆਪਣੀਆਂ ਕਾਫੀਆਂ ਦੇ ਵਿੱਚ, ਠੀਕ ਹੈ। ਆਪਣੇ ਕਿੱਤੇ ਦੇ ਸ਼ਬਦ ਪ੍ਰਤੀਕ ਵਰਤਦਾ ਹੈ, ਮਤਲਬ ਜਿਹੜਾ ਉਹਨਾਂ ਦਾ ਕੰਮ ਆ, ਉਹਨਾਂ ਦੇ ਜਿਹੜੇ ਪ੍ਰਤੀਕ ਆ, ਉਹਨਾਂ ਦੀ ਵੀ ਸ਼ਬਦਾਂ ਸ਼ਬਦਾਂ ਦੀ ਵੀ ਵਰਤੋਂ ਕਰਦਾ। ਹਾਂਜੀ ਰਾਜੇ, ਇਹਨਾਂ ਨੇ ਪਹਿਲੀ ਵਾਰ ਹੀਰ ਰਾਂਝੇ ਦਾ ਜਿਹੜਾ ਕਿੱਸਾ ਇਹਨੂੰ ਸਾਹਮਣੇ ਲੈ ਕੇ ਆਏ ਸੀ। ਕੌਣ? ਸ਼ਾਹ ਹੁਸੈਨ। Very important. Heer ਰਾਂਝੇ ਦਾ ਪਹਿਲਾ ਕਿੱਸਾ ਸਾਹਮਣੇ ਕੌਣ ਲੈ ਕੇ ਆਏ ਆ? ਸ਼ਾਹ ਹੁਸੈਨ ਜੀ, ਠੀਕ ਹੈ ਜੀ। ਸ਼ਾਹ ਹੁਸੈਨ ਨੂੰ ਮਸਤੀ ਵਾਲਾ ਕਵੀ ਵੀ ਕਿਹਾ ਜਾਂਦਾ, ਠੀਕ ਹੈ ਰਾਜੇ। ਮਸਤੀ ਸੂਫੀਆਂ ਦੀ ਹਾਲ ਅਵਸਥਾ ਨੂੰ ਪ੍ਰਗਟ ਕਰਨ ਵਾਲਾ ਸ਼ਬਦ ਹੈ, ਠੀਕ ਹੈ ਜੀ। ਸ਼ਾਹ ਹੁਸੈਨ ਦੀ ਜਿਹੜੀ ਬੋਲੀ ਹੈ ਰਾਜੇ, ਉਹ ਠੇਠ ਪੰਜਾਬੀ ਹੈ ਤੇ ਕੇਂਦਰੀ ਹੈ। ਜੀਤ ਸਿੰਘ ਸ਼ੀਤਲ ਅਨੁਸਾਰ ਉਸ ਦੀ ਰਚਨਾ ਵਿੱਚ ਰਸ ਹੁੰਦਾ ਰਾਜੇ, ਲੋਚ ਹੁੰਦਾ, ਮਿਠਾਸ ਹੁੰਦੀ ਹੈ ਤੇ ਰਵਾਨੀ ਦੇ ਨਾਲ ਨਾਲ ਜੋਸ਼ ਵੀ ਹੁੰਦਾ ਹੈ, ਠੀਕ ਹੈ ਜੀ। ਉਸ ਵਿੱਚ ਨਿਰਮਾਤਾ ਹੈ ਤੇ ਆਤਮਿਕਤਾ ਹੈ, ਠੀਕ ਹੈ ਜੀ। ਸ਼ਾਹ ਹੁਸੈਨ ਨੇ ਕਿਸੇ ਵੀ ਕਾਫੀ ਵਿੱਚ ਨਾ ਤਾਂ ਉਹਨਾਂ ਨੇ ਰਾਜੇ ਸ਼ਰਾਬ ਦੀ, ਨਾ ਰੰਗ ਦੀ ਜਾਂ ਬੁੱਲ੍ਹੇ ਸ਼ਾਹ ਵਰਗਾ ਹਾਸਾ ਠੱਠਾ ਪੇਸ਼ ਨਹੀਂ ਕੀਤਾ। ਮਤਲਬ ਕਹਿੰਦੇ ਨਾ ਉਹਨਾਂ ਨੇ ਸ਼ਰਾਬ ਦੀ ਗੱਲ ਕੀਤੀ ਹੈ, ਨਾ ਉਹਨਾਂ ਨੇ ਕਿਸੇ ਰੰਗ ਦੀ ਗੱਲ ਕੀਤੀ ਹੈ, ਨਾ ਬੁੱਲ੍ਹੇ ਸ਼ਾਹ ਵਾਂਗ ਹਾਸਾ ਠੱਠਾ ਪੇਸ਼ ਕੀਤਾ, ਠੀਕ ਹੈ ਰਾਜੇ। ਸਗੋਂ ਫਰੀਦ ਵਾਂਗ ਦੁਨੀਆ ਨੂੰ ਨਾਸ਼ਵਾਨ ਦੱਸਿਆ, ਠੀਕ ਹੈ। ਮਤਲਬ ਉਹਨੇ ਬਾਬਾ ਫਰੀਦ ਵਾਂਗ ਲਿਖਿਆ ਇਹਨਾਂ ਨੇ।
ਉਸ ਤੋਂ ਅੱਗੇ ਰਾਜੇ, ਰਚਨਾਵਾਂ ਵਿੱਚ ਜਿਹੜੇ ਅਲੰਕਾਰ ਜਾਂ ਪ੍ਰਤੀਕ ਆ ਵਰਤੇ ਆ, ਉਹ ਨਿੱਤ ਪ੍ਰਤੀ ਜੀਵਨ ਵਿੱਚ ਵਰਤੇ ਜਾਂਦੇ। ਮਤਲਬ ਉਹ ਕਹਿੰਦੇ ਜਿਹੜੇ ਆਪਣੀਆਂ ਰਚਨਾਵਾਂ ਵਿੱਚ ਅਲੰਕਾਰ ਜਾਂ ਪ੍ਰਤੀਕ ਵਰਤਦੇ ਆ, ਉਹ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਵਰਤੇ ਜਾਂਦੇ, ਜਿਵੇਂ ਪੂਣੀ, ਚਰਖਾ, ਛੱਲੀ, ਤੰਦ ਆਦਿ, ਇੱਦਾਂ ਦੇ ਸ਼ਬਦਾਂ ਦੀ ਵਰਤੋਂ ਕਰਦੇ, ਠੀਕ ਹੈ ਰਾਜੇ। ਜਿਹੜੇ ਇਹ ਮਾਲਾਮਤੀ ਸੰਪਰਦਾਇ ਦੇ ਨਾਲ, ਜਿਹੜੇ ਬਾਬਾ ਫਰੀਦ ਜੀ ਸੀ ਚਿਸ਼ਤੀ ਸੰਪਰਦਾਇ ਨਾਲ ਸੰਬੰਧ ਰੱਖਦੇ ਸੀ, ਇਹ ਮਲਾਮਤੀ ਨਾਲ ਰੱਖਦੇ, ਠੀਕ ਹੈ ਰਾਜੇ। ਮਲਾਮਤੀ ਦਾ ਅਰਥ ਹੈ ਨਿੰਦਣਯੋਗ। ਇਹਨਾਂ ਦੇ ਮੁਰਸ਼ਿਦ ਕੌਣ ਸੀ ਰਾਜੇ? ਬਹਿਲੋਲ ਸ਼ੇਖ, ਠੀਕ ਹੈ ਜੀ। ਤੇ ਬਾਬਾ ਫਰੀਦ ਜੀ ਦੇ ਕਿਹੜੇ ਸੀ? ਬਖਤਿਆਰ ਕਾਕੀ। ਹਾਂਜੀ, ਸਮਕਾਲੀ ਕਿਹਦੇ ਕਿਹਦੇ ਸੀ ਰਾਜੇ ਇਹ? ਇੱਕ ਤਾਂ ਗੁਰੂ ਅਰਜਨ ਦੇਵ ਜੀ ਸੀ, ਤੇ ਇਹਨਾਂ ਦੇ ਗੁਰੂ ਅਰਜਨ ਦੇਵ ਜੀ ਤੇ ਛੱਜੂ ਭਗਤ ਨਾਲ ਕਿਹੜੇ ਗੂੜ੍ਹੇ ਸੰਬੰਧ ਸੀਗੇ, ਤੇ ਇਹ ਅਕਬਰ ਅਤੇ ਜਹਾਂਗੀਰ ਦੇ ਵੀ ਸਮਕਾਲੀ ਹੈ ਰਾਜੇ, ਠੀਕ ਹੈ ਰਾਜੇ। ਜੇ ਗੁਰੂਆਂ 'ਚ ਪੁੱਛਿਆ ਜਾਵੇ ਤਾਂ ਗੁਰੂ ਅਰਜਨ ਦੇਵ ਜੀ, ਤੇ ਜੇ ਰਾਜਿਆਂ ਵਿੱਚੋਂ ਪੁੱਛਿਆ ਜਾਵੇ ਤੇ ਅਕਬਰ ਤੇ ਜਹਾਂਗੀਰ, ਠੀਕ ਹੈ ਰਾਜੇ। ਉਹਨਾਂ ਨੂੰ ਪੰਜਾਬੀ ਵਿੱਚ ਜਿਹੜਾ ਕਾਫੀ ਦਾ ਮੋਢੀ ਮੰਨਿਆ ਜਾਂਦਾ। ਹਾਂਜੀ ਰਾਜੇ, ਕਹਿੰਦੇ ਕਾਫੀਆਂ ਦਾ ਮੋਢੀ ਮੰਨਿਆ ਜਾਂਦਾ। ਆਪਣਾ ਕੁਐਸਚਨ ਇੱਥੇ ਇਹ ਬਣਦਾ, ਕਾਫੀਆਂ ਦਾ ਮੋਢੀ ਕੌਣ ਹੈ? ਮੋਢੀ ਤੇ ਇੱਥੇ ਰਾਜੇ ਆਏਗਾ ਸ਼ਾਹ ਹੁਸੈਨ, ਠੀਕ ਹੈ ਜੀ। ਹਾਂਜੀ ਰਾਜੇ, ਅੱਗੇ ਸ਼ਾਹ ਹੁਸੈਨ ਜੀ ਦਾ ਦੇਹਾਂਤ ਰਾਜੇ ਕਦੋਂ ਹੁੰਦਾ? ਸ਼ਾਹਦਰੇ ਵਿਖੇ। ਕਿੱਥੇ ਹੁੰਦਾ ਰਾਜੇ? ਸ਼ਾਹਦਰੇ ਵਿਖੇ ਰਾਵੀ ਨਦੀ ਦੇ ਕੰਢੇ ਤੇ ਹੋਇਆ, ਠੀਕ ਹੈ ਰਾਜੇ। ਹਾਂਜੀ, ਲਾਹੌਰ ਵਿੱਚ ਉਹਨਾਂ ਦਾ ਕੀ ਹੈ ਰਾਜੇ? ਇੱਕ ਮਜ਼ਾਰ ਆ। ਇਸ ਮਜ਼ਾਰ ਦੇ ਜਿਹੜਾ ਮੇਲਾ ਲੱਗਦਾ ਇਹਨਾਂ ਦਾ, ਉਸ ਮੇਲੇ ਨੂੰ ਕੀ ਕਹਿੰਦੇ? ਚਿਰਾਗ ਦਾ ਮੇਲਾ ਜਾਂ ਸ਼ਲਾਰ ਦਾ ਮੇਲਾ ਜਾਂ ਬਾਗ ਦਾ ਮੇਲਾ, ਠੀਕ ਹੈ ਰਾਜੇ। ਤੇ ਰਾਜੇ ਨੇ ਮੱਧਕਾਲ ਦੇ ਕਵੀ ਹੈ, ਠੀਕ ਹੈ ਜੀ। ਹਾਂਜੀ ਰਾਜੇ, ਜਿੱਥੇ ਕਿਸੇ ਨੂੰ ਨਾ ਸਮਝ ਆਈ ਹੋਵੇ ਤੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਲੈਣਾ, ਤੇ ਰਾਜੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ, ਤੇ ਧੰਨਵਾਦ ਸਾਰਿਆਂ ਦਾ।